ਸਤਿ ਸ਼੍ਰੀ ਅਕਾਲ ਜੀ, On Point ਤੇ ਤੁਸੀਂ ਜੁੜੇ ਹੋ ਹਰਜਿੰਦਰ ਸਿੱਧੂ ਨਾਲ। ਅੱਜ ਜਿਹੜੀ ਸ਼ਖਸੀਅਤ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਿਹਾ, ਉਹ ਕਿਸੇ ਤਾਰੁਫ਼ ਦੇ ਮੁਹਤਾਜ ਨਹੀਂ ਹੈਗੇ। ਅੱਜ ਉਹ ਇੱਕ ਬਹੁਤ ਵੱਡੇ ਮੁਕਾਮ ਤੇ ਨੇ, yuvrajhans, ਮੁੰਡਾ ਰੌਕ ਸਟਾਰ ਜਾਂ ਕਹਿ ਸਕਦੇ ਹਾਂ ਸਾਡੇ ਨੌਜਵਾਨ ਦਿਲਾਂ ਦੀ ਧੜਕਣ। ਪਰ ਉਸ ਤੋਂ ਪਿੱਛੇ ਵੀ ਉਹਨਾਂ ਦਾ ਇੱਕ ਸੰਗੀਤ ਨਾਲ ਜੁੜਿਆ ਹੋਇਆ ਬਹੁਤ ਵੱਡਾ ਇੱਕ ਨਾਮ ਹੈ। ਉਹਨਾਂ ਦੇ ਫਾਦਰ ਸਾਹਿਬ ਮਾਣਯੋਗ ਸ਼੍ਰੀ ਹੰਸਰਾਜ ਹੰਸ ਜੀ, ਐਮਪੀ ਸਾਹਿਬ, ਤੇ ਹੋਰ ਵੀ ਕਾਫੀ ਕੁਝ ਉਹਨਾਂ ਦੇ ਨਾਲ ਜੁੜਿਆ ਹੋਇਆ। ਗੱਲਾਂ ਬਹੁਤ ਸੰਖੇਪ ਚ ਹੋਣਗੀਆਂ ਪਰ ਹੋਣਗੀਆਂ ਦਿਲਚਸਪ ਜੀਆਂ। ਭਾਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ, ਬਸ ਵਧੀਆ ਵਧੀਆ।
ਦੂਸਰੀ ਦਫਾ ਆਪਾਂ ਮਿਲ ਰਹੇ ਹਾਂ ਤੇ ਮੈਨੂੰ ਇਹ ਸੀ ਵੀ ਆਪਾਂ ਨਾ ਗੱਲਾਂ ਖੁੱਲ੍ਹ ਕੇ ਕਰੀਏ, ਪਰ ਕਈ ਵਾਰੀ ਮਾਹੌਲ ਇਦਾਂ ਦਾ ਬਣ ਜਾਂਦਾ ਹੈਗਾ ਵੀ
ਹਾਂਜੀ ਹਾਂਜੀ। ਹਾਂ ਹਾਂ। ਹੁਣ ਥੋੜਾ ਫਿਰ ਮੈਰਾਥਨ ਸਟਾਰਟ ਵੀ ਕਰਾਉਣਾ ਆਪਾਂ।
ਹੈ ਨਾ। ਹੋਰ ਦੱਸੋ ਕੀ ਰੁਝੇਵੇਂ ਚੱਲਦੇ ਅੱਜ ਕੱਲ੍ਹ?
ਹਾਂਜੀ। ਬਸ ਕਿਰਪਾ ਜੀ, ਅ, ਬਸ ਮੂਵੀ ਹੁਣ ਇੱਕ ਆਈ ਸੀਗੀ ਤੇ ਨੈਕਸਟ ਸਟਾਰਟ ਆ ਅਪ੍ਰੈਲ ਚ, ਬੰਬੇ ਸ਼ੂਟ ਆ ਉਹਦਾ।
ਜੀ?
ਤੇ ਬਾਕੀ ਗਾਣੇ ਵਗੈਰਾ ਕੀਤੇ ਤਿੰਨ ਚਾਰ, I think ਹਫਤੇ ਦਸ ਦਿਨਾਂ ਚ ਅਨਾਉਂਸ ਕਰ ਦਾਂਗੇ ਉਹਦੀ ਸਾਰੇ ਗਾਣੇ।
ਮੁੰਡਾ ਰੌਕਸਟਾਰ ਦਾ ਕਿਵੇਂ ਰਿਹਾ? ਮੈਂ ਦੇਖ ਰਿਹਾ ਸੀਗਾ, ਮੇਰੇ ਦੋਸਤ ਮਿੱਤਰ ਵੀ ਤੁਹਾਡੇ ਨਾਲ ਉਹਨਾਂ ਨੇ ਸ਼ੂਟ ਕੀਤਾ ਸੀ ਫਿਲਮ ਦੇ ਵਿੱਚ, ਤਾਂ ਮੈਂ ਦੇਖ ਰਿਹਾ ਸੋਹਣਾ ਪ੍ਰਭਾਵ ਗਿਆ ਯੂਥ ਦੇ ਉੱਪਰ।
ਆ ਮਤਲਬ ਹੂੰ ਹਾਂਜੀ ਹਾਂਜੀ। ਜੀ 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 ਜੀ। ਹਾਂ, ਠੀਕ ਰਿਹਾ ਜੀ, ਅ, ਅ, ਕਿਉਂਕਿ ਅ, ਜਿੰਨਾ ਐਕਸਪੈਕਟਡ ਸੀ ਉਨਾ ਨਹੀਂ ਹੋ ਪਾਇਆ। ਇੱਕ ਤਾਂ ਠੰਡ ਦਾ ਸਾਨੂੰ ਥੋੜਾ ਮਾਰ ਪੈ ਗਈ ਠੰਡ ਦੀ, ਬਹੁਤ ਜ਼ਿਆਦਾ ਠੰਡ ਸੀ ਉਹਨਾਂ ਦਿਨਾਂ 'ਚ ਬਾਰਾਂ ਜਨਵਰੀ ਨੂੰ। ਬਟ ਠੀਕ ਆ, ਅ, ਇਹ ਆ ਕਿ ਐਟਲੀਸਟ ਲੋਕਾਂ ਨੂੰ ਇੰਨਾ ਪਤਾ ਕਿ ਯੁਵਰਾਜ ਹੰਸ ਕੋਈ ਹੈਗਾ, ਛੋਟਾ ਮੋਟਾ ਆਰਟਿਸਟ ਹੈਗਾ ਇੱਕ।
ਨਹੀਂ ਨਹੀਂ, ਬਹੁਤ ਵੱਡੇ ਹੋ ਭਾਜੀ ਤੁਸੀਂ।
ਹਾਂਜੀ, ਜੀ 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 ਜੀ
ਬੇਸ਼ੱਕ ਯੁਵਰਾਜ ਹੰਸ ਆਪਦੇ ਆਪ ਨੂੰ ਇਹ ਸਮਝਦਾ ਵੀ ਮੈਂ ਛੋਟਾ ਮੋਟਾ ਹਾਂ ਨਾ, ਪਰ ਤੁਹਾਡੇ ਪਿੱਛੇ ਜਿਹੜਾ ਇੱਕ ਸੰਗੀਤ ਦਾ ਬਹੁਤ ਵੱਡਾ ਅੰਪਾਇਰ ਹੈ ਨਾ, ਜਿਨ੍ਹਾਂ ਦਾ ਨਾਮ ਲੈਂਦਿਆਂ ਵੀ ਸਾਡੇ ਕੰਨਾਂ ਨੂੰ ਹੱਥ ਲੱਗ ਜਾਂਦੇ ਆ, ਤੁਹਾਡੇ ਫਾਦਰ ਸਾਹਿਬ, ਤੇ ਉਹ ਉਹ ਇੱਕ ਬਹੁਤ ਵੱਡਾ ਤੁਹਾਡਾ ਹਾਸਿਲ ਆ ਜ਼ਿੰਦਗੀ ਦਾ।
ਜੀ ਜੀ। ਹੂੰ ਜੀ। ਬਿਲਕੁਲ ਹੰਡਰਡ ਪਰਸੈਂਟ ਜੀ, ਬਿਲਕੁਲ ਬਿਲਕੁਲ।
ਵੈਸੇ ਬੇਸ਼ੱਕ ਪਰਿਵਾਰ ਸਿਆਸਤ ਨਾਲ ਵੀ ਜੁੜ ਗਏ, ਸਾਡੇ ਸਤਿਕਾਰਯੋਗ ਐਮਪੀ ਨੇ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਤੁਹਾਡੇ ਰੁਝੇਵੇਂ ਵਧਣਗੇ ਸਿਆਸਤ ਨੂੰ ਲੈ ਕੇ?
ਭਾਜੀ, ਅਮ, ਫਿਲਹਾਲ ਤਾਂ ਹਜੇ ਕੋਈ ਪਲਾਨ ਨਹੀਂ ਹੈਗਾ, ਕਿਉਂਕਿ ਹਜੇ ਤਾਂ ਜੋ ਕਰ ਰਹੇ ਹਾਂ ਬੜਾ ਮਜ਼ਾ ਆ ਰਿਹਾ। ਬਾਕੀ let's hop ਜਾਂ ਅਮ, ਦੇਖੋ, ਡੈਡ ਨੇ ਵੀ ਕਦੇ ਨਹੀਂ ਸੀ ਸੋਚਿਆ, ਉਹ ਤਾਂ ਹਮੇਸ਼ਾ ਕਹਿੰਦੇ ਕਿ ਭਰਾਵਾ ਪੋਲਿਟਿਕਸ ਸਾਡੇ ਲਈ ਬਣੀ ਨਹੀਂ ਗੀ, ਆਰਟਿਸਟਾਂ ਲਈ ਐਕਚੁਅਲੀ ਨਹੀਂ ਬਣੀ ਹੁੰਦੀ, ਬਹੁਤ ਅ, ਬਹੁਤ ਮੁਸ਼ਕਿਲ ਹੁੰਦਾ।
ਹੂੰ, ਸਹੀ ਹੈ, ਕਿਸੇ ਵੀ ਆਰਟਿਸਟ ਲਈ ਨਹੀਂ ਬਣੀ।
ਬਟ ਸਟਿਲ ਉਹਨਾਂ ਨੂੰ ਟਾਈਮ, ਸਮਾਂ, ਕਿਸਮਤ ਕਹਿ ਸਕਦੇ ਹਾਂ, ਕਿਵੇਂ ਘੇਰ ਕੇ ਲਿਆਈ। ਸੋ you never ਨੋ ਹਨਾ, ਅੱਜ ਮੈਂ ਇੱਥੇ ਬਿਆਨ ਦੇ ਦੇਵਾਂ ਕਿ ਮੈਂ ਕਦੀ ਪੋਲਿਟਿਕਸ 'ਚ ਨਹੀਂ ਜਾਊਂਗਾ, ਕੱਲ੍ਹ ਨੂੰ ਮੇਰੇ ਕੀ ਸਰਕਮਸਟੈਂਸਿਸ ਨੇ, you never know. So let's hope, ਬਸ ਇਹ ਆ, ਅ, ਬਾਬਾ ਜੀ ਜੋ ਡਿਊਟੀ ਲਾਉਣਗੇ ਜ਼ਿੰਦਗੀ 'ਚ ਉਹ ਨਿਭਾਈ ਜਾਵਾਂਗੇ।
ਨਹੀਂ, ਅਗਰ ਹੰਸ ਭਾਜੀ ਨੂੰ ਟਿਕਟ ਮਿਲਦੀ ਹੈ ਜਲੰਧਰ ਤੋਂ, ਜਿੱਦਾਂ ਦੀਆਂ ਕਨਸੋਆਂ ਆ ਰਹੀਆਂ ਨੇ, ਹੁਣ ਤੁਸੀਂ ਇਹਨਾਂ ਕਿਉਂ ਸਿਆਸਤ ਵਾਲੇ ਪਾਸੇ ਲੈ ਕੇ ਸਵੇਰੇ ਸਵੇਰੇ, ਫਿਰ ਤਾਂ ਤੁਹਾਡੀ ਵੀ ਨਾਲ ਨਾਲ ਮੋਰਚੇ ਤੇ ਡਿਊਟੀ ਲੱਗਣੀ ਹੈ ਵੀ ਪੁੱਤਰਾ ਹੁਣ ਜਿਹੜਾ ਹੈਗਾ ਸੇਵਾਵਾਂ ਦੇ ਇੱਧਰ, ਹੈ ਨਾ, ਯੂਥ ਨੂੰ ਆਪਾਂ ਥੋੜਾ ਉਸ ਤਰ੍ਹਾਂ ਨਾਲ ਲੈ ਕੇ ਚੱਲਣਾ ਹੁੰਦਾ।
ਅੱਛਾ ਅੱਛਾ, ਨਹੀਂ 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 ਜੀ, ਨਹੀਂ, ਜੀ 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 ਜੀ।
ਤੁਹਾਨੂੰ ਕਿਵੇਂ ਲੱਗਦਾ ਰਾਜਨੀਤੀ ਦੇ ਵਿੱਚ ਫਾਦਰ ਸਾਹਿਬ ਦੀ ਸਪੋਰਟ ਕਰਨਾ ਚੰਗਾ ਲੱਗਦਾ ਜਾਂ ਫੈਡ ਅਪ ਹੋਏ ਨੇ ਉਹ?
ਹੂੰ ਨਹੀਂ ਨਹੀਂ, ਫੈਡ ਅਪ ਕਿਉਂ ਹੋਣਾ ਜੀ? ਫਾਦਰ ਦੀ ਸਪੋਰਟ ਤਾਂ, ਫਾਦਰ ਤਾਂ ਸਾਡੀ ਸਪੋਰਟ ਕਰਦੇ ਨੇ ਸਗੋਂ। ਮਾਪੇ ਜਿਹੜੇ ਹੁੰਦੇ ਨੇ ਸਾਨੂੰ ਆਸ਼ੀਰਵਾਦ ਦਿੰਦੇ ਨੇ। ਅਸੀਂ ਤਾਂ ਬਸ ਉਹਨਾਂ ਦਾ ਹਮਸਾਇਆ ਬਣ ਕੇ ਔਲਾਦ ਦਾ ਫਰਜ਼ ਨਿਭਾਉਣਾ ਹੁੰਦਾ ਹਮੇਸ਼ਾ। ਉਹ ਜਿੱਥੇ ਵੀ ਕਹਿਣਗੇ, ਉਹ ਕੋਈ ਵੀ ਮੈਦਾਨ ਹੋਵੇ, ਅਸੀਂ ਹਮੇਸ਼ਾ ਉਹਨਾਂ ਨਾਲ ਖੜ੍ਹੇ ਹਾਂ। ਅਸੀਂ ਉਹਨਾਂ ਦੇ ਸੈਨਿਕ ਹਾਂ ਜੀ, ਲੜਨ ਨੂੰ ਤਿਆਰ ਹਾਂ ਹਮੇਸ਼ਾ।
ਅੱਛਾ, ਇੱਕ ਨਾ ਜਿੱਦਾਂ ਹੁਣ ਤੁਸੀਂ ਸਾਡੀ ਨਜ਼ਰ ਦੇ ਵਿੱਚ ਸਟਾਰ ਹੋ, ਅਸੀਂ ਤੁਹਾਨੂੰ ਵੇਖਣ ਵਾਸਤੇ ਆਏ, ਕਿੰਨਾ ਕਿੰਨਾ ਚਿਰ ਲਾਈਨ 'ਚ ਖੜੇ ਰਹਿੰਦੇ ਆ ਨਾ, ਹੋਰ ਵੀ ਯੂਥ ਜਦੋਂ ਤੁਸੀਂ ਸਟੇਜ ਤੇ ਆਉਂਦੇ ਹੋ ਸਾਨੂੰ ਚਾਅ ਚੜ੍ਹ ਜਾਂਦਾ, ਪਰ ਸਟਾਰ ਦੀ ਵੀ ਇੱਕ ਆਪਣੀ ਪ੍ਰਾਈਵੇਟ ਲਾਈਫ ਹੁੰਦੀ ਆ, ਉਹਦਾ ਪਰਿਵਾਰ ਹੁੰਦਾ ਹੈ ਨਾ, ਬਹੁਤ ਤੁਹਾਡੇ ਰੁਝੇਵੇਂ ਹੁੰਦੇ ਆ, ਜਿੱਦਾਂ ਹੁਣ ਤੁਸੀਂ ਸ਼ੂਟ ਕਰਨੇ ਜਾਣਾ, ਪਰਿਵਾਰ ਨੂੰ ਸਾਰੇ ਨੂੰ ਕਿਵੇਂ ਸਮਾਂ ਮੇਨਟੇਨ ਕਰਕੇ ਰੱਖਦੇ ਹੋ?
ਹੂੰ ਨਹੀਂ ਨਹੀਂ, ਬਸ ਜੀ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਉਹ ਤੁਹਾਡੇ ਤੇ ਡਿਪੈਂਡ ਕਰਦਾ ਭਾਜੀ, ਤੁਸੀਂ ਕਿਵੇਂ ਸਮਾਂ ਕੱਢਣਾ, ਕਿਉਂਕਿ ਮੈਨੂੰ ਇਹ ਲੱਗਦਾ ਸਪੈਸ਼ਲੀ ਜਿਹੜਾ ਬੱਚਿਆਂ ਦਾ ਉਹ ਟਾਈਮ ਆ ਬਚਪਨ ਦਾ, ਉਹ ਇੱਕ ਵਾਰੀ ਨਿਕਲ ਗਿਆ ਮੁੜ ਕੇ ਨਹੀਂ ਆਉਂਦਾ।
ਹੂੰ ਸਹੀ ਹੈ,
ਮੈਂ ਜਦੋਂ ਹੁਣ ਆਪਣੇ ਰਿਦਾਨ ਨੂੰ ਖੇਡਦਾ ਦੇਖਦਾ ਜਾਂ ਮੇਰੀ ਛੋਟੀ ਬੇਟੀ ਆ ਪੰਜ ਮਹੀਨਿਆਂ ਦੀ ਮਿਜ਼ਰਾਬ, ਉਹਨਾਂ ਨੂੰ ਦੇਖਦੇ ਹਾਂ, ਫਿਰ ਖਿਆਲ ਜ਼ਰੂਰ ਹੁੰਦਾ ਜਦੋਂ ਹੁਣ ਰਿਦਾਨ ਸਾਢੇ ਸਾਢੇ ਤਿੰਨ ਚਾਰ ਸਾਲ ਦਾ ਹੋ ਜਾਣਾ ਉਹਨੇ, ਹੈ ਨਾ, ਚਾਰ ਸਾਲ ਦਾ ਮੇਚ ਹੋ ਜਾਣਾ, ਸਾਢੇ ਤਿੰਨ ਸਾਲ ਦਾ ਹੁਣ, ਅਤੇ ਕਿੱਦਾਂ ਵੱਡੇ ਹੋ ਜਾਂਦੇ ਬੱਚੇ ਪਤਾ ਹੀ ਨਹੀਂ ਲੱਗਦਾ। ਫਿਰ ਮੈਂ ਸੋਚਦਾ ਹੁੰਦਾ ਇਹ ਇੱਦਾਂ ਹੀ ਮਿਜ਼ਰਾਬ ਨੇ ਹੋ ਜਾਣਾ ਵੱਡਾ, ਵੱਡੇ ਹੋ ਜਾਣਾ ਉਹਨੇ ਵੀ।
ਸਹੀ ਹੈ,
ਫਿਰ ਬੱਚੇ ਜਿਵੇਂ ਜਿਵੇਂ ਵੱਡੇ ਹੁੰਦੇ ਆ ਥੋੜ੍ਹਾ ਡਿਸਟੈਂਸ ਹੋ ਜਾਂਦਾ ਮਾਪਿਆਂ ਤੋਂ, ਓਬਵੀਅਸਲੀ ਟੀਨੇਜ ਹੁੰਦੀ ਆ, ਜੋ ਵੀ ਹੁੰਦਾ।
ਵਾਧਾ
ਇੱਕ ਤਾਂ ਦੁਆਵਾਂ ਵੀ ਕਰੀਦੀਆਂ ਕਿ ਵਧਣ ਫੁੱਲਣ, ਬਟ ਇੱਕ ਡਰ ਵੀ ਹੁੰਦਾ ਕਿ ਯਾਰ ਇਹਨਾਂ ਦੀ ਇਨੋਸੈਂਸ ਉਹ ਚਲੇ ਜਾਣੀ ਕਿਸੇ ਟਾਈਮ 'ਤੇ ਜਾ ਕੇ।
ਬ ਹਾਂ, ਸਹੀ ਹੈ,
ਸੋ ਮੈਂ ਕੋਸ਼ਿਸ਼ ਇਹੀ ਕਰਦਾ ਜਿੰਨਾ ਮੇਰੇ ਕੋਲ ਉਹਨਾਂ ਨਾਲ ਟਾਈਮ ਹੈਗਾ ਇਹ ਮਾਸੂਮੀਅਤ ਨਾਲ ਬਿਤਾਉਣ ਦਾ, ਉਹ ਬਿਤਾ ਲਵਾਂ ਉਹ, ਕਿਉਂਕਿ ਕਦੀ ਵੀ ਮੁੜ ਕੇ ਨਹੀਂ ਆਉਣਾ। ਉਹ ਦੁਨੀਆ ਦੀ ਜਿੰਨੀ ਮਰਜ਼ੀ ਜਾਇਦਾਦ ਹੋਵੇ, ਦੌਲਤ ਹੋਵੇ, ਜਿੰਨਾ ਮਰਜ਼ੀ ਪੈਸਾ ਖਰਚ ਲਓ, ਬਟ ਉਹ ਜਿਹੜਾ ਟਾਈਮ ਆ ਨਾ, ਉਹ ਪ੍ਰੈਸ਼ੀਅਸ ਟਾਈਮ ਇੱਕ ਵਾਰੀ ਨਿਕਲ ਗਿਆ ਤੁਹਾਡੇ ਬੱਚਿਆਂ ਨਾਲ, ਤੁਹਾਡੀ ਵਾਈਫ ਨਾਲ ਸਪੈਂਡ ਕਰਨਾ, ਫਿਰ ਉਹ ਵਾਪਸ ਨਹੀਂ ਆਉਂਦਾ। ਉਹ ਰਿਗਰੈਟ ਮੈਂ ਲਾਈਫ 'ਚ ਕਦੀ ਚਾਹੁੰਦਾ ਨਹੀਂ। ਸੋ ਮੈਂ ਮੈਨੇਜ ਕਰ ਲੈਂਦਾ ਐਂਡ ਸ਼ੁਕਰ ਹੈ ਬਾਬਾ ਜੀ ਦਾ, ਉਹ ਕਰਵਾ ਲੈਂਦੇ ਮੈਨੇਜ, ਉਹੀ ਕਰਵਾਉਣ ਵਾਲਾ ਸਭ ਕੁਛ।
ਸਹੀ ਹੈ।
ਹਾਂਜੀ
ਆਰਟਿਸਟ ਦੇ ਵੈਸੇ ਤਾਂ ਆਪਦੀ ਕਲਾ ਨਾਲ ਸੰਬੰਧਿਤ ਹੀ ਬਹੁਤ ਰੁਝੇਵੇਂ ਹੁੰਦੇ ਆ, ਰਿਆਜ਼ ਕਰਨਾ, ਫਿਰ ਸ਼ੂਟ ਕਰਨਾ, ਗਾਉਣਾ ਨਾ, ਪਰ ਇਸ ਤੋਂ ਬਗੈਰ ਕੁਛ ਹੌਬੀਜ਼ ਹੁੰਦੀਆਂ ਨੇ, ਕੁਛ ਅੰਦਰ ਆਪਣੇ ਚਾਅ ਹੁੰਦੇ ਆ ਵੀ ਯਾਰ ਆਹ ਵੀ ਕਰੀਏ, ਆਹ ਵੀ ਕਰਕੇ ਵੇਖੀਏ।
ਜੀ ਜੀ ਹੂੰ ਹਾਂ ਹਾਂ ਹਾਂਜੀ ਬਿਲਕੁਲ।
ਜਿੱਦਾਂ ਇੱਕ ਵਾਰ ਅਸੀਂ ਕਮਲ ਹੀਰ ਭਾਜੀ ਨੂੰ ਮਿਲੇ ਹਨਾ, ਉਹ ਕਹਿੰਦੇ ਵੀ ਮੈਂ ਕਿਤਾਬਾਂ ਪੜ੍ਹਨ ਦਾ ਮੈਨੂੰ ਬਹੁਤ ਸ਼ੌਂਕ ਆ, ਹੈ ਨਾ।
ਹੂੰ ਹਾਂ, ਮੈਂ ਮੈਂ ਉਹਨਾਂ ਮੈਂ ਵੀ ਜਦੋਂ ਬਹਿੰਦਾ ਹੁੰਦਾ, ਹਾਂ, ਮੈਨੂੰ ਮੈਨੂੰ ਭਾਜੀ ਟਰੈਵਲਿੰਗ ਦਾ ਬਹੁਤ ਸ਼ੌਂਕ ਹੈ ਜੀ।
ਤੇ ਇਸ ਤਰ੍ਹਾਂ ਦੇ ਹੋਰ ਕੀ ਕੀ ਯੁਵਰਾਜ ਦੇ ਹੰਸ ਦੇ ਅੰਦਰ ਛੁਪਿਆ ਹੋਇਆ? ਅੱਛਾ, ਖੁਦ ਡਰਾਈਵ ਕਰਦੇ ਹੋ?
I am a traveller. ਹਾਂ, ਖੁਦ ਡਰਾਈਵ ਕਰਦਾ। ਮੈਨੂੰ ਸਕੂਨ ਮਿਲਦਾ ਡਰਾਈਵ ਕਰਕੇ ਵੀ, ਜਿੱਥੇ ਵੀ ਜਾਣਾ ਹੁੰਦਾ, ਚਾਹੇ ਮੈਂ ਉਹ ਜੈਪੁਰ ਜਾਣਾ ਹੋਵੇ ਸ਼ੋਅ 'ਤੇ, ਅਸੀਂ ਮੈਂ ਜੇ ਜਿੱਥੇ ਮਤਲਬ ਪੋਸੀਬਿਲਿਟੀ ਹੋ ਸਕਦੀ ਹੈ ਨਾ ਕਾਰ ਲੈ ਕੇ ਜਾਣ ਦੀ, ਮੈਂ ਕੋਸ਼ਿਸ਼ ਕਰਦਾ ਸ਼ੋਅ 'ਤੇ ਉੱਥੇ ਲੈ ਕੇ ਜਾਵਾਂ, ਕਿਉਂਕਿ ਜਿਵੇਂ ਮੈਂ ਅੱਗੇ ਕਹਿ ਰਿਹਾ ਸੀ, ਇੱਕ ਜਿਵੇਂ ਬੱਚਿਆਂ ਨਾਲ ਵੀ ਟਾਈਮ ਸਪੈਂਡ ਕਰਨਾ ਹੁੰਦਾ, ਬਟ ਇੱਕ ਉਹ ਜਿਹੜਾ ਆਪਣੀ ਲਾਈਫ ਵੀ ਆ ਮੇਰੀ ਐਕਸਪਲੋਰ ਐਕਸਪਲੋਰ ਕਰਨ ਦੀ, ਉਹਨੂੰ ਵੀ ਮੈਂ ਨਾਲ ਨਾਲ ਜੀਣਾ, ਕੋਸ਼ਿਸ਼ ਕਰਦਾ ਹਰ ਮੂਮੈਂਟ ਨੂੰ, ਹਰ ਦਿਨ ਨੂੰ ਜੀਣ ਦੀ। ਅਤੇ ਇੱਕ ਟਰੈਵਲਰ ਹਾਂ, ਦੂਸਰਾ ਫਿਰ ਮੈਨੂੰ ਕੁਕਿੰਗ ਦਾ ਸ਼ੌਂਕ ਆ, ਆਮ ਅ ਗੁੱਡ ਸ਼ੈਫ।
ਅੱਛਾ,
ਮੇਰੀ ਵਾਈਫ ਬਹੁਤ ਖੁਸ਼ ਹੁੰਦੀ। ਹਾਂਜੀ ਹਾਂ, ਲੋਕਡਾਊਨ 'ਚ ਉਹਨੂੰ ਮੈਨੂੰ ਹਜੇ ਵੀ ਯਾਦ ਆ, ਤਾਂ ਉਹਦਾ ਫੇਵਰੇਟ ਹੁੰਦਾ ਸੀ ਵਾਈਟ ਸੌਸ ਪਾਸਤਾ।
ਹਾਂ,
ਮਤਲਬ ਮੈਂ ਪਕਾ ਪਕੂ ਲੈਂਦਾ ਵਧੀਆ, ਉੱਦਾਂ ਵੀ ਪਕਾ ਲੈਂਦਾ ਔਰ ਖਾਣਾ ਵੀ ਪਕਾ ਲੈਂਦਾ।
ਕੀ ਬਾਤ ਹੈ। ਹੁਣ ਜਿੱਦੇ ਅਸੀਂ ਤੁਹਾਡੇ ਕੋਲ ਘਰ ਪੋਡਕਾਸਟ ਕਰਨ ਆਏ ਨਾ,
ਮੈਂ ਖੁਦ ਬਣਾ ਕੇ ਖਵਾਉਂ ਤੁਹਾਨੂੰ। ਮੈਂ ਪਨੀਰ ਬਣਾਉਂਦਾ, ਇੱਕ ਮੇਰਾ ਸਪੈਸ਼ਲ ਪਨੀਰ ਆ, ਉਹ ਤੁਹਾਨੂੰ ਖਵਾਉਂਗਾ ਜੀ।
ਹਾਂ, ਚਲੋ ਬਾਕੀ ਜਿਹੜੀਆਂ ਹੈਗੀਆਂ ਗੱਲਾਂ ਆਪਾਂ, ਕਿਉਂਕਿ ਮੈਨੂੰ ਪਤਾ ਵੀ ਗੱਲ ਹੁਣ ਆਪਣੀ ਲੈਂਥੀ ਜਾ ਰਹੀ ਆ ਤੇ ਮੈਂ ਉੱਦਾਂ ਹੁਣ ਪਰਸਨਲ ਬਹੁਤ ਕੁਝ ਪੁੱਛਦਾ ਜਾ ਰਿਹਾ, ਪਰ ਕਿਉਂਕਿ ਉਧਰੋਂ ਇਸ਼ਾਰਾ ਹੋ ਜਾਂਦਾ ਹੈ ਨਾ, ਤੇ ਕਿਉਂਕਿ ਤੁਹਾਡੇ ਉਧਰ ਰੁਝੇਵੇਂ ਨੇ।
ਹਾਂ, ਨਹੀਂ ਨਹੀਂ ਮੈਨੂੰ ਨਹੀਂ ਜੀ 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 ਨਹੀਂ ਨਹੀਂ,
ਸੋ ਮੇਰਾ ਮੈਂ ਦੁਆ ਕਰਦਾ ਮਾਲਕ ਅੱਗੇ ਵੀ ਜਲਦੀ ਇਸ ਤਰ੍ਹਾਂ ਦਾ ਸਬੱਬ ਬਣੇ ਜਿੱਥੇ ਕੋਈ ਉਧਰੋਂ ਖੜਕਾਉਣ ਵਾਲਾ ਨਾ ਹੋਵੇ, ਤੇ
thank you, thank ਆ ਮੈਂ ਵੀ ਮੈਂ ਤਾਂ ਆਪ ਚਾਹੁੰਦਾ ਸੀਗਾ, ਸਗੋਂ ਮਜ਼ਾ ਆ ਰਿਹਾ ਸੀ, ਬਟ ਉਹ ਫਿਰ ਹੁਣ ਜਿਵੇਂ ਆਪਾਂ ਗੱਲ ਕੀਤੀ ਸਟਾਰਟਿੰਗ 'ਚ,
ਕਿਉਂਕਿ ਮੈਨੂੰ ਪ੍ਰੋਫੈਸ਼ਨਲੀ ਜੀ ਗੱਲ ਨਾ ਚੰਗੀ ਨਹੀਂ ਲੱਗਦੀ, ਚਾਰ ਕੁ ਸਵਾਲ ਪੁੱਛ ਲੈਣੇ ਵੀ ਤੁਸੀਂ ਜੀ ਫਿਲਮ ਦਾ ਸ਼ੂਟ ਕਿਵੇਂ ਕਰ ਜੇ ਉਹ,
ਹਾਂ ਉਹੀ ਉਹ ਤੁਸੀਂ ਕਿੱਦਾਂ ਸ਼ੁਰੂ ਕੀਤਾ, ਉਹ ਕੀਤਾ, ਉਹ ਮੈਨੂੰ ਆਪ ਨਹੀਂ ਪਸੰਦ। ਔਰ ਔਰ ਕਦੀ ਕਦੀ ਇੰਟਰਵਿਊ 'ਚ ਕਹਿੰਦੇ ਆ ਪਹਿਲਾਂ ਸ਼ੁਰੂ ਹੋਣ ਤੋਂ ਕਿ ਆਪਾਂ ਡਿਸਕਸ ਕਰ ਲਈਏ ਕਿੱਦਾਂ ਕਰਨੀ, ਕੀ ਕਰਨਾ। ਮੈਂ ਕਹਿੰਦਾ ਨਹੀਂ, ਉਦੋਂ ਉਸੇ ਪ੍ਰਿਪੇਅਰ ਹੋ ਕੇ ਆਏ ਫਿਰ ਇੰਟਰਵਿਊ ਲਈ ਉਹ ਮਜ਼ਾ ਨਹੀਂ ਆਉਣਾ।
ਮੈਂ ਵੀ ਨਹੀਂ ਡਿਸਕਸ ਕਰ, ਨਾ ਹੀ ਮੈਂ ਕੁਝ ਰਿਟਨ ਦੇ ਵਿੱਚ ਲੈ ਕੇ ਆਉਂਦਾ ਹੁੰਦਾ ਮੇਰਾ।
ਹਾਂ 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 ਹਾਂ, ਕਿਉਂਕਿ ਜੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਹੁੰਦੀਆਂ ਕਰਨੀਆਂ ਤੁਸੀਂ ਫਿਰ ਓਪਨਲੀ ਹੋਣੀਆਂ ਚਾਹੀਦੀਆਂ, ਦਿਲ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਐਵੇਂ ਬਣਾ ਬਣੂ ਕੇ ਗੱਲਾਂ ਦਾ ਕੀ ਫਾਇਦਾ ਹੁੰਦਾ ਵੀ।
ਸਹੀ ਹੈ, ਸਹੀ ਹੈ,
ਸੋ I hope ਆਪਾਂ ਜਲਦੀ ਮਿਲੀਏ, ਪੋਡਕਾਸਟ ਕਰੀਏ।
ਜ਼ਰੂਰ,
ਮੇਰੀ ਮਨਵੀਰ ਭਾਈ ਨਾਲ ਵੀ ਇਹੀ ਗੱਲ ਹੋ ਰਹੀ ਸੀ ਕਿ ਆਪਾਂ ਹੁਣ ਜਿਹੜਾ ਪੋਡਕਾਸਟ ਵਾਲਾ ਪਲਾਨ ਕਰ ਰਹੇ ਹਾਂ, let's hope ਜਲਦੀ ਮਿਲੀਏ ਭਾਜੀ। Thank you, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਚੰਗਾ ਲੱਗਿਆ ਭਾਜੀ।
Thank you sir.
Yuvrajhans ਭਾਜੀ ਨਾਲ ਅਸੀਂ ਜਲਦੀ ਹੀ ਕੋਸ਼ਿਸ਼ ਕਰਾਂਗੇ ਇੱਕ ਲੰਬੀ ਖੁੱਲੀ ਗੱਲਬਾਤ, ਕਿਉਂਕਿ ਕਲਾਕਾਰ ਦੇ ਅੰਦਰ ਇੱਕ ਛੋਟੀਆਂ-ਛੋਟੀਆਂ ਕਲਾਵਾਂ ਵਾਲਾ ਹੋਰ ਕਲਾਕਾਰ ਵੀ ਵੈਸਿਆ ਹੁੰਦਾ, ਨਾਲ ਇੱਕ ਪਰਸਨਲ ਇੱਕ ਨਿੱਜੀ ਜ਼ਿੰਦਗੀ ਦੇ ਵਿੱਚ ਵਿਚਰ ਰਿਹਾ ਇਨਸਾਨ ਵੀ ਹੁੰਦਾ, ਇੱਕ ਡੈਡੀ ਵੀ ਹੁੰਦਾ, ਇੱਕ ਪਤੀ ਵੀ ਹੁੰਦਾ, ਇੱਕ ਪੁੱਤਰ ਵੀ ਹੁੰਦਾ ਤੇ ਇੱਕ ਦੋਸਤ ਵੀ ਹੁੰਦਾ।
ਹੂੰ
ਉਹਨਾਂ ਦੋਸਤਾਂ ਦੇ ਵਿੱਚ ਲਾਈਫ ਕਿਸ ਤਰ੍ਹਾਂ ਹੈ, ਇੱਕ ਹਸਬੈਂਡ ਦੇ ਤੌਰ ਤੇ ਲਾਈਫ ਕਿਸ ਤਰ੍ਹਾਂ ਹੈ, ਪੁੱਤਰ ਦੇ ਤੌਰ ਤੇ ਕਿਸ ਤਰ੍ਹਾਂ ਬਚਪਨ ਤੋਂ ਲੈ ਕੇ ਹੁਣ ਤੱਕ ਪਲੇ ਬੜੇ ਨੇ, ਹੋਰ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ, ਇਹ ਇਹ ਇੱਕ ਖੁੱਲੀ ਕਿਤਾਬ ਵਾਂਗ ਚੈਪਟਰ ਤੁਹਾਡੇ ਅੱਗੇ ਰੱਖਾਂਗੇ, ਉਹ ਥੋੜੇ ਮਿੰਟਾਂ ਦੇ ਵਿੱਚ ਨਹੀਂ ਤੁਹਾਡੇ ਅੱਗੇ ਪੇਸ਼ ਕੀਤਾ ਜਾ ਸਕਦਾ। ਸੋ ਇੱਥੇ ਵਿਰਾਮ ਲੈਂਦੇ ਹਾਂ ਕਿਉਂਕਿ ਸਮੇਂ ਦੀ ਥੋੜੀ ਜਿਹੀ ਸਾਨੂੰ ਹੈ, ਸਾਨੂੰ ਉਧਰੋਂ ਇਸ਼ਾਰੇ ਹੋ ਜਾਂਦੇ ਆ, ਸਾਡੇ ਪ੍ਰੋਗਰਾਮ ਹੋਰ ਵੀ ਚੱਲ ਰਹੇ ਆ। ਸੋ ਯੁਵਰਾਜ ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ, ਰੂਹ ਖਿੜ ਜਾਂਦੀ ਹੈ ਜਦੋਂ ਵੀ ਤੁਸੀਂ ਮਿਲਦੇ ਹੋ, ਤੇ ਆਪਾਂ ਫਿਰ ਮਿਲਦੇ ਹਾਂ ਜਲਦੀ।
ਭਾਜੀ thank you, same here, thank you, thank you ਭਾਜੀ, ਸੇਮ here. ਜ਼ਰੂਰ ਜ਼ਰੂਰ ਜਲਦੀ।
ਸੋ ਦੋਸਤੋ, ਇੱਥੇ ਵਿਰਾਮ ਲੈਂਦੇ ਹਾਂ, ਮੈਨੂੰ ਦਿਓ ਆਗਿਆ, ਕੈਮਰਾਮੈਨ ਸਰਜੀਤ ਨਾਲ ਮੈਂ ਹਰਜਿੰਦਰ ਸਿੱਧੂ।